ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਸਿੰਘੋ ਬਹੁਤ ਜ਼ਿਆਦਾ ਧੱਕਾ ਹੋਇਆ ਆਪਣੀ ਕੌਮ ਨਾਲ। ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਜੋ 1 ਜੂਨ ਤੋਂ ਲੈ ਕੇ 6 ਜੂਨ ਤੱਕ ਅੱਜ ਆਖਰੀ ਦਿਨ ਸੀ ਜੋ ਆਪਣੇ ਸਿੰਘਾਂ ਨੇ ਮੁਕਾਬਲਾ ਕੀਤਾ ਇਹਨਾਂ ਜ਼ਾਲਮਾਂ ਨਾਲ, ਜਿਨ੍ਹਾਂ ਥੋੜ੍ਹੇ ਜਿਹੇ ਹਥਿਆਰਾਂ ਨਾਲ 72 ਘੰਟੇ ਮੁਕਾਬਲਾ ਕਰ ਲੈਣਾ, ਐਡੀ ਵੱਡੀ ਤਿੰਨ ਸਟੇਟਾਂ ਨਾਲ, ਕਿੱਡੀ ਵੱਡੀ ਗੱਲ ਆ ਭਰਾਓ। ਕੱਲੇ ਇੰਡੀਅਨ ਸਟੇਟ ਨੇ ਅਟੈਕ ਨਹੀਂ ਕੀਤਾ ਸੀ ਉਸ ਸਮੇਂ, ਰੂਸ ਵੀ ਇਹਨਾਂ ਨਾਲ ਸੀ ਤੇ ਇੱਕ ਹੋਰ ਸੀ, ਯਾਨੀ ਤਿੰਨ ਸਟੇਟਾਂ ਦੇ ਨਾਲ ਇਹਨਾਂ ਨੇ, ਰਸ਼ੀਆ ਦੇਖ ਲਓ ਕਿੱਡੀ ਵੱਡੀ ਤਾਕਤ ਆ, ਇੰਗਲੈਂਡ ਵੀ ਇਹਨਾਂ ਦੇ ਨਾਲ ਸੀ, ਯਾਨੀ ਤਿੰਨ ਸੀ, ਰੂਸ, ਇੰਡੀਆ ਤੇ ਇੰਗਲੈਂਡ। ਤੇ ਇਹਨਾਂ ਨੇ ਉਸ ਸਮੇਂ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦਾ ਬਹਾਨਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਬਣਾਇਆ ਗਿਆ, ਜੋ ਕਿ ਸਿੱਖਾਂ ਦੀ ਦਿਲਾਂ ਦੀ ਧੜਕਣ ਨੇ ਅੱਜ ਵੀ। ਇਹਨਾਂ ਨੇ ਬਹੁਤ ਨੈਰੇਟਿਵ ਚਲਾਏ ਉਹਨਾਂ ਨੂੰ ਬਦਨਾਮ ਕਰਨ ਲਈ। ਉਹਨਾਂ ਨੂੰ ਇਹ ਵੀ ਉਸ ਸਮੇਂ ਇਹਨਾਂ ਨੇ ਗੱਲ ਫੈਲਾਤੀ ਕਿ ਉਹ ਤਾਂ ਪਾਕਿਸਤਾਨ ਚਲੇ ਗਏ ਆ, ਉੱਥੋਂ ਛੱਡ ਕੇ ਭੱਜ ਗਏ ਆ, ਜੋ ਕਿ ਉਹ ਬਿਲਕੁਲ ਗਲਤ ਸਾਬਤ ਹੋਇਆ, ਝੂਠ ਸਾਬਤ ਹੋਇਆ। ਯਾਨੀ ਸਿੱਖਾਂ ਦੇ ਵਿੱਚ ਸੰਤਾਂ ਦੀ ਇੱਜ਼ਤ ਘਟਾਉਣ ਲਈ ਇਹਨਾਂ ਨੇ ਬਹੁਤ ਕੁਛ ਕੀਤਾ, ਪਰ ਉਹ ਸੰਤਾਂ ਦੀ ਇੱਜ਼ਤ ਸਿੱਖਾਂ ਦੇ ਮਨਾਂ ਚੋਂ ਨਹੀਂ ਘਟਾ ਪਾਏ। ਤੇ ਉਸ ਤੋਂ ਬਾਅਦ ਵੀ ਹੁਣ ਵੀ ਇਹ ਸਮੇਂ-ਸਮੇਂ ਤੇ ਇਦਾਂ ਦੀਆਂ ਕਈ ਗੱਲਾਂ ਕਰਦੇ ਰਹਿੰਦੇ ਆ, ਜਿਹਦੇ ਨਾਲ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਸੰਤਾਂ ਦੀ ਇੱਜ਼ਤ ਘਟ ਜੇ ਜਾਂ ਸੰਤ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨਾ ਚਾਹੁੰਦੇ ਆ। ਤੇ ਭਰਾਓ, ਇਹ ਚੀਜ਼ਾਂ ਸਾਰੀਆਂ ਤੁਸੀਂ ਆਪ ਦੇਖ ਹੀ ਰਹੇ ਹੋ ਕਿੰਨਾ ਇਹ ਗਲਤ ਗੱਲ ਆ। ਤੇ ਦੂਜੀ ਗੱਲ ਵੀਰੋ, ਅੱਜ ਦੇ ਦਿਨ ਆਖਰੀ ਦਿਨ ਸੀ ਜਦੋਂ ਅਟੈਕ ਹੋਇਆ ਤੇ ਬਹੁਤ ਇਹਨਾਂ ਨੇ ਛੋਟੇ-ਛੋਟੇ ਬੱਚਿਆਂ ਨੂੰ, ਇਹ ਇੰਨਾ ਜ਼ਾਲਮਪੁਣਾ ਤਾਂ ਕਿਸੇ ਦੁਸ਼ਮਣ ਨਾਲ ਵੀ ਕਿਸੇ ਦੇਸ਼ ਦੀ ਫੌਜ ਨਹੀਂ ਕਰਦੀ ਜਿੰਨਾ ਸਿੱਖਾਂ ਨਾਲ ਹੋਇਆ। ਤੇ ਦੁੱਧ ਪੀਂਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਜਿੱਥੋਂ ਇਹ ਸਿੱਧ ਹੁੰਦਾ ਕਿ ਇਹਨਾਂ ਨੇ ਨਫ਼ਰਤ ਭਰੇ ਮਨ ਨਾਲ ਇਹ ਕੰਮ ਕੀਤਾ। ਇੱਥੋਂ ਹੀ ਇਹ ਸਾਬਤ ਹੁੰਦਾ ਕਿ ਇਹਨਾਂ ਨੇ ਸਿੱਖਾਂ ਨੂੰ ਸਬਕ ਸਿਖਾਉਣ ਲਈ ਇਹ ਸਾਰਾ ਕੁਝ ਕੀਤਾ, ਨਾ ਕਿ ਸੰਤਾਂ ਨੂੰ ਫੜਨ ਲਈ ਜਾਂ ਉੱਥੇ ਜੋ ਸਿੰਘ ਸੀ ਉਹਨਾਂ ਨੂੰ ਹਥਿਆਰਬੰਦ ਸਿੰਘਾਂ ਤੋਂ ਆਜ਼ਾਦ ਕਰਾਉਣ ਲਈ ਅਕਾਲ ਤਖ਼ਤ ਸਾਹਿਬ ਨੂੰ। ਇਹ ਸਭ ਗੱਲਾਂ ਸਮੇਂ ਦੇ ਨਾਲ ਸਾਰਾ ਕੁਝ ਸਿੱਖਾਂ ਦੇ ਵੀ ਤੇ ਦੁਨੀਆ ਦੇ ਵੀ ਸਾਹਮਣੇ ਆ ਹੀ ਚੁੱਕਾ ਹੈ। ਪਰ ਇਹ ਹੈ ਕਿ ਸਿੱਖਾਂ ਨੇ ਆਪ ਹੀ ਬਦਲੇ ਲਏ ਆ ਜੋ ਲਏ ਆ, ਨਾ ਕੋਈ ਕਾਨੂੰਨ ਨੇ ਕੋਈ ਗੱਲ ਸੁਣੀ, ਨਾ UNO ਨੇ, ਨਾ ਕੋਈ ਹੋਰ ਕੋਈ ਦੁਨੀਆ ਦੀ ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਜਿਹੜੀ ਕੋਰਟ ਬਣੀ ਹੋਵੇ ਜਾਂ ਇੰਟਰਨੈਸ਼ਨਲ ਜਸਟਿਸ ਸਿਸਟਮ ਸਾਰਾ ਵੈਸੇ ਹੀ ਫੇਲ ਆ। ਉਹ ਤਾਂ ਇਕੱਲੇ ਸਿੱਖਾਂ ਨਾਲ ਨਹੀਂ, ਉਹ ਤਾਂ ਕਿਸੇ ਦੀ ਵੀ ਨਹੀਂ ਕੁਛ ਕਰਦਾ, ਫੇਲ ਹੀ ਆ ਉਹ ਸਮਝੋ ਇੱਕ ਤਰ੍ਹਾਂ ਦਾ। ਤੇ ਉਸ ਤੋਂ ਭਰਾਓ ਆਪ ਸਿੱਖਾਂ ਨੇ ਬਦਲੇ ਲੈ ਕੇ ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਘਾਣ ਕੀਤਾ ਉਹਨਾਂ ਦੇ ਸੋਧੇ ਲਾਏ। ਤੇ ਚਲੋ ਜਿੰਨੀ ਜੋਗੇ ਫਿਰ ਵੀ ਬਹੁਤ ਕੁਛ ਕੀਤਾ ਸਿੱਖ ਕੌਮ ਨੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ। ਤਾਂ ਹੀ ਅੱਜ ਜੇ ਕੌਮ ਆਪਣੀ ਸ਼ਾਨ ਨਾਲ ਜੀ ਰਹੀ ਹੈ ਨਾ, ਤਾਂ ਹੀ ਜੀ ਰਹੀ ਹੈ ਕਿ ਕਿਉਂਕਿ ਉਹ ਉਸ ਸਮੇਂ ਬਦਲੇ ਲਏ ਗਏ ਜਿਨ੍ਹਾਂ ਦਾ। ਇੱਦਾਂ ਹੀ ਮੋਰਾਲ ਬੂਸਟ ਹੁੰਦਾ ਕੌਮਾਂ ਦਾ, ਚੀਜ਼ਾਂ ਨਾਲ ਕੌਮ ਦਾ ਮੋਰਾਲ ਬੂਸਟ ਹੁੰਦਾ ਜੋ ਬਦਲੇ ਲਏ ਜਾਂਦੇ ਆ ਜਾਂ ਜੋ ਵੀ ਕੌਮਾਂ ਨਾਲ ਧੱਕੇ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਅੱਗੇ ਕੌਮਾਂ ਵੱਧਦੀਆਂ ਨੇ, ਉਹਨਾਂ ਤੋਂ ਸਪਿਰਿਟ ਮਿਲਦੀ ਹੈ ਕੌਮ ਨੂੰ। ਤੇ ਉਹ ਸਾਰਾ ਕੁਝ ਕੀਤਾ ਸਿੰਘਾਂ ਨੇ, ਉਹਨਾਂ ਨੂੰ ਸਲਾਮ ਕਰਨਾ ਬਣਦਾ ਅੱਜ ਦੇ ਦਿਨ। ਉਹਨਾਂ ਨੂੰ ਅਸਲ ਮਾਇਨੇ 'ਚ ਯਾਦ ਕਰਕੇ ਦੁਨੀਆ ਨੂੰ ਦੱਸਣਾ ਚਾਹੀਦਾ ਕਿ ਐਡੀ ਵੱਡੀਆਂ ਤਿੰਨ ਸਟੇਟਾਂ ਦੇ ਅੱਗੇ 150 ਸਿੰਘ, ਉਹ ਵੀ ਸ਼ਾਰਟ ਰੇਂਜ ਹਥਿਆਰ, ਕਿੰਨਾ ਵੱਧ ਤੋਂ ਵੱਧ 200, 250 ਮੀਟਰ ਵਾਲੇ ਸ਼ਾਰਟ ਰੇਂਜ ਹਥਿਆਰਾਂ ਨਾਲ 72 ਘੰਟੇ ਮੁਕਾਬਲਾ ਕੀਤਾ ਤੇ ਇੱਕ ਟੈਂਕ ਦੀ ਵੀ ਚੈਨ ਤੋੜ ਦਿੱਤੀ। ਕਿੱਡੀ ਵੱਡੀ ਗੱਲ ਹੈ। ਤੇ ਇਹ ਇੱਥੋਂ ਇਹ ਸਿੱਧ ਹੁੰਦਾ ਕਿ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸੀ ਉਹਨਾਂ ਤੇ। ਉਹ ਅਕਾਲ ਪੁਰਖ ਲਈ ਲੜ ਰਹੇ ਸੀ, ਇਹ ਦੁਨਿਆਵੀ ਸਟੇਟਾਂ ਲਈ ਲੜ ਰਹੇ ਸੀ, ਉਹਨਾਂ ਨੂੰ ਖੁਸ਼ ਕਰਨ ਲਈ, ਆਪਣੇ ਆਕਾ ਨੂੰ ਖੁਸ਼ ਕਰਨ ਲਈ। ਤੇ ਪਰ ਸੰਤ ਤਾਂ ਉਹਨਾਂ ਲਈ ਲੜ ਰਹੇ ਸੀ ਨਾ, ਜੋ ਉਸ ਸਮੇਂ ਦੇ ਆਪਣੇ ਅਕਾਲ ਪੁਰਖ ਵਾਹਿਗੁਰੂ ਲਈ। ਤੇ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਨੂੰ ਅੱਜ ਕੋਈ ਪੁੱਛਦਾ ਨਹੀਂ, ਤੇ ਜਿਨ੍ਹਾਂ ਨੇ ਉੱਥੇ ਮੁਕਾਬਲਾ ਕੀਤਾ ਉਹਨਾਂ ਦੇ ਅੱਜ ਵੀ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ, ਬੋਰਡ ਲੱਗਦੇ ਆ, ਗੱਡੀਆਂ 'ਚ ਉਹਨਾਂ ਦੀਆਂ ਤਸਵੀਰਾਂ ਲਾ ਕੇ ਰੱਖਦੇ ਸਿੰਘ। ਤੇ ਇਸ ਕਰਕੇ ਵਾਹਿਗੁਰੂ ਆਪੇ ਸਮੇਂ ਨਾਲ ਨਿਤਾਰਾ ਕਰ ਦਿੰਦਾ। ਇੱਥੋਂ ਹੀ ਸਿੱਧ ਕਰ ਲਓ ਕਿ ਉਹ ਇੰਦਰਾ ਦੀ ਕਿੱਥੇ ਲੱਗੀ ਤਸਵੀਰ? ਕਦੇ ਕੋਈ ਯਾਦ ਕਰਦਾ? ਠੀਕ ਆ, ਉਹ PM ਸੀ ਤੇ ਇਸ ਕਰਕੇ ਥੋੜ੍ਹੇ ਬਹੁਤ ਪ੍ਰੋਗਰਾਮ ਜੋ ਹੁੰਦੇ ਆ, ਉਹ ਹੁੰਦੇ ਆ। ਜਾਂ ਆਮ ਪਬਲਿਕ ਦੇ ਵਿੱਚ ਉਹਨਾਂ ਦੀ ਕਿੰਨੀ ਕੁ ਇੱਜ਼ਤ ਹੈ? ਤੇ ਸੰਤਾਂ ਦੀ ਤਾਂ ਆਮ ਸਿੰਘਾਂ ਦੇ ਗੱਡੀਆਂ 'ਚ ਵਿੱਚ ਤਸਵੀਰਾਂ ਲੱਗੀਆਂ ਨੇ, ਘਰਾਂ 'ਚ ਲੱਗੀਆਂ ਨੇ, ਸਭ ਤੋਂ ਵੱਡੀ ਗੱਲ ਦਿਲਾਂ 'ਚ ਲੱਗੀਆਂ ਨੇ। ਇੱਥੋਂ ਇਹ ਹਿਸਾਬ ਲਾ ਲਓ ਕਿੱਡੀ ਵੱਡੀ ਕੌਮ ਦੇ ਵਿੱਚ ਉਹਨਾਂ ਦੀ ਇੱਜ਼ਤ ਹੈ। ਤੇ ਜੋ ਇਦਾਂ ਬਿਨਾਂ ਵਜ੍ਹਾ ਸਿੰਘਾਂ ਨੂੰ ਟਾਰਗੇਟ ਕਰਦੇ ਆ ਜਾਂ ਨਜਾਇਜ਼ ਫਸਾਦ ਕਰਨਾ ਚਾਹੁੰਦੇ ਆ, ਇਹਨਾਂ ਨੂੰ ਸਬਕ ਸਿਖਾਉਣ ਲਈ ਭਰਾਓ ਇਕੱਠੇ ਰਿਹਾ ਕਰੋ। ਜਦੋਂ ਵੀ ਕੋਈ ਇਦਾਂ ਦੀ ਗੱਲ ਤੁਹਾਨੂੰ ਲੱਗੇ ਕਿ ਕੌਮ ਤੇ ਕੋਈ ਭੀੜ ਪੈ ਰਹੀ ਹੈ ਜਾਂ ਕੌਮ ਨਾਲ ਕੋਈ ਧੱਕਾ ਹੋ ਰਿਹਾ ਹੈ, ਤੇ ਇਹਨਾਂ ਦਾ ਬਦਲਾ ਜ਼ਰੂਰ ਲਿਆ ਕਰੋ, ਸਬਕ ਸਿਖਾਇਆ ਕਰੋ, ਇਕੱਠੇ ਹੋ ਕੇ ਇੱਕ ਦੂਜੇ ਭੈਣ ਭਰਾਵਾਂ ਦਾ ਸਾਥ ਜ਼ਰੂਰ ਦਿਆ ਕਰੋ, ਤੇ ਤਾਂ ਹੀ ਕੌਮ ਆਪਣੀ ਇਕਜੁੱਟ ਰਹਿ ਸਕਦੀ ਹੈ ਤੇ ਤਾਂ ਹੀ ਆਪਾਂ ਅੱਗੇ ਵਧ ਸਕਦੇ ਹਾਂ। ਤੇ ਇਹ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਭਰਾਓ। ਇੰਨੀਆਂ ਹੀ ਬੇਨਤੀਆਂ ਸੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਅਕਾਲ ਤਖ਼ਤ ਸਾਹਿਬ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਆਪਣੇ ਘਰਾਂ 'ਚ ਪਾਠ ਕਰੋ ਜਾਂ ਉਹਨਾਂ ਲਈ ਅਰਦਾਸ ਕਰੋ, ਤੇ ਤਾਂ ਜੋ ਉਹਨਾਂ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਤੇ ਜਿਨ੍ਹਾਂ ਜ਼ਾਲਮਾਂ ਨੇ ਇਹ ਕੀਤਾ, ਉਹਨਾਂ ਨੂੰ ਲਾਹਨਤਾਂ ਪਾਓ ਜ਼ਰੂਰ। ਤੇ ਜੋ ਅੱਜ ਵੀ ਕਈ ਗੱਲਾਂ ਆਈਆਂ ਕਰਦੇ ਆ, ਉਹਨਾਂ ਨੂੰ ਵੀ ਸਬਕ ਸਿਖਾਉਣ ਲਈ ਤੁਸੀਂ ਇਕਜੁੱਟ ਰਿਹਾ ਕਰੋ। ਤੇ ਭਰਾਓ, ਮਾਨ ਸਾਹਿਬ ਦਾ ਵੀ ਕੋਈ ਸਾਥ ਦੇ ਦਿਓ, ਉਹਨਾਂ ਨੇ ਤੁਹਾਡਾ ਕੀ ਮਾੜਾ ਕੀਤਾ? ਕਦੇ ਤਾਂ ਕੋਈ ਚੰਗੇ ਬੰਦਿਆਂ ਦਾ ਸਾਥ ਦੇ ਦਿਆ ਕਰੋ। ਕਿ ਬਾਹਰਲੀ ਚਿੱਠੀਆਂ ਹੀ ਲੈਣੀਆਂ ਬਸ, ਤਾਂ ਹੀ ਵੋਟਾਂ ਪਾਉਣੀਆਂ? ਅਕਲ ਕਰੋ। ਤੇ ਨਹੀਂ ਤੇ ਫਿਰ ਤੁਸੀਂ ਇਹ ਨਾ ਕਹੋ ਕਿ ਅਸੀਂ ਸਿੱਖ ਹਾਂ ਜਾਂ ਅਸੀਂ ਸਿੰਘ ਹਾਂ, ਖਾਲਸੇ ਹਾਂ। ਖਾਲਸੇ ਵੀ ਕਹੀ ਜਾਣਾ ਤੇ ਕੰਮ ਵੀ ਦੂਜੇ ਕਰਨੇ ਦੁਸ਼ਮਣਾਂ ਵਾਲੇ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।